ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ ਦੋ ਮਰੀਜ਼ ਸੁਰੱਖਿਆ ਕਰਮਚਾਰੀਆਂ ਨੂੰ ਚਕਮਾ ਦੇ ਕੇ ਫਰਾਰ ਹੋ ਗਏ। ਗੌਰਤਲਬ ਹੈ ਕਿ 2 ਦਿਨ ਪਹਿਲਾਂ ਵੀ ਇਸ ਸੈਂਟਰ ਤੋਂ ਤਿੰਨ ਨੌਜਵਾਨ ਫਰਾਰ ਹੋ ਚੁੱਕੇ ਨੇ। ਅਜਿਹੇ ਵਿੱਚ ਕਾਰਨ ਕਿਤੇ ਨਾ ਕਿਤੇ ਸੁਰੱਖਿਆ ਪ੍ਰਬੰਧਾਂ ਵਿੱਚ ਕਮੀ ਦੱਸੀ ਜਾ ਰਹੀ ਹੈ, ਜਿਸ ਕਾਰਨ ਨੌਜਵਾਨ ਭੱਜਣ ਵਿੱਚ ਸਫਲ ਹੋ ਰਹੇ ਨੇ। ਉਧਰ ਮਰੀਜ਼ਾਂ ਦੇ ਮਾਪਿਆਂ ਦੇ ਦੋਸ਼ ਨੇ ਕਿ ਹਸਪਤਾਲ ਦੇ ਵਿੱਚ ਮਰੀਜ਼ਾਂ ਨੂੰ ਸਹੀ ਇਲਾਜ ਨਹੀਂ ਮਿਲ ਰਿਹਾ, ਜਿਸ ਕਾਰਨ ਮਰੀਜ਼ ਇੱਥੋਂ ਭੱਜ ਰਹੇ ਨੇ।
ਇਹ ਪਰਸੋਂ ਦਾਖਲ ਕਰਾਇਆ ਸੀ ਉਹਨਾਂ ਤੇ ਜੀ।
ਅੱਛਾ।
ਡੀਐਸਪੀ ਸਾਹਿਬ ਨੂੰ ਮਿਲਿਆ ਸੀਗਾ, ਉਹ ਬੜੇ ਚੰਗੇ ਬੰਦੇ ਸੀ, ਉਹਨਾਂ ਦੇ ਥਰੂ ਯਾਨੀ ਕਿ ਦਾਖਲ ਕਰਾਇਆ ਸੀ ਇੱਥੇ। ਕਹਿੰਦੇ ਇੱਥੇ ਪ੍ਰੋਪਰ ਇਲਾਜ ਸਹੀ ਹੋਊਗਾ, ਕੋਈ ਪੈਸਾ ਨਹੀਂ ਲੱਗੂਗਾ। ਤੇ ਉਹਨਾਂ ਨੇ ਭਰਤੀ ਸਾਹਿਬ ਠੀਕ ਕਰ ਲਿਆ ਜੀ। ਤੇ ਕੱਲ ਸਵੇਰੇ ਹੀ ਮਿਲ ਕੇ ਗਿਆ ਲੜਕੇ ਨੂੰ ਮੈਂ, ਕੱਲ ਦੁਪਹਿਰੇ ਮਿਲ ਕੇ ਗਿਆ, ਚਾਹ ਪਾਣੀ ਤੇ ਦੇ ਕੇ ਗਿਆ ਉਹਨਾਂ ਨੂੰ ਮੈਂ। ਪਰ ਉਹ ਥੋੜਾ ਜਿਹਾ ਕਹਿ ਰਿਹਾ ਸੀ ਮੈਨੂੰ ਸ਼ਾਇਦ ਦਵਾਈ ਦੀ ਓਨੀ ਡੋਜ਼ ਨਹੀਂ ਮਿਲ ਰਹੀ ਜਿੰਨੀ ਚਾਹੀਦੀ ਹੈ।
ਅੱਛਾ।
ਤੇ ਕੱਲ ਰਾਤ ਨੂੰ ਕਿਤੇ ਫੋਨ 3 ਵਜੇ ਕੀਤਾ ਇਹਨਾਂ ਨੇ ਮੈਨੂੰ ਹਸਪਤਾਲ ਵਾਲਿਆਂ ਨੇ। ਉਹ ਰਾਤ ਨੂੰ ਪਤਾ ਨਹੀਂ ਚੱਲਿਆ ਮੈਨੂੰ। ਸਵੇਰੇ 5:30 ਕਾਲ ਕਰਕੇ ਪੁੱਛਿਆ ਇਹਨੂੰ ਕੀ ਗੱਲ ਹੈ, ਫਿਰ ਇਹਨੇ ਦੱਸਿਆ, ਕਹਿੰਦੇ ਤੁਹਾਡਾ ਲੜਕਾ ਭੱਜ ਗਿਆ ਇੱਥੋਂ ਹੈਗਾ।
ਓਕੇ, ਤੇ ਕਿੱਥੇ ਗਿਆ ਕੋਈ ਇਸ ਬਾਰੇ ਪਤਾ ਲੱਗਾ ਤੁਹਾਨੂੰ?
ਇਹ ਕੁਛ ਨਹੀਂ ਪਤਾ ਜੀ, ਚੱਲੂਗਾ ਪਤਾ ਜੀ।
ਓਕੇ, ਨਹੀਂ, ਇਹ ਕਿੰਨੀ ਉਮਰ ਸੀ ਮੁੰਡੇ ਦੀ?
ਮੁੰਡੇ ਉਮਰ 25 ਸਾਲ ਹੈ ਜੀ।
ਕਿੰਨੀ ਦੇਰ ਤੋਂ ਇਹ ਨਸ਼ਾ ਕਰ ਰਿਹਾ ਸੀ?
ਇਹ 8-9 ਸਾਲ ਤੋਂ ਕਰ ਰਿਹਾ।
ਇਹ ਪੁਲਿਸ ਦੇ ਸਹਿਯੋਗ ਨਾਲ ਹੀ ਇੱਥੇ ਤੱਕ?
ਹਾਂਜੀ।
ਹੁਣ ਕੋਈ ਗੱਲ ਕੀਤੀ ਇਹਨਾਂ ਅਧਿਕਾਰੀਆਂ ਨਾਲ?
ਕਿਸੇ ਨੇ ਨਹੀਂ ਹੋਰ ਦੱਸਿਆ ਤਾਂ ਕੁਛ ਵੀ।
ਹੁਣ ਕੀ ਕਹਿੰਦੇ?
ਕੁਛ ਨਹੀਂ ਦੱਸ ਹੀ ਨਹੀਂ ਕੁਛ, ਬਸ ਸਮਾਨ ਬੈਗ ਲੈ ਜਾਓ ਬਸ, ਹੋਰ ਕਿਤੇ ਨਹੀਂ।
ਕਿੰਨੇ ਇੱਥੇ ਬੱਚੇ ਦਾਖਲ ਸੀਗੇ ਜੀ?
ਇੱਥੇ ਹੁਣ ਇਸ ਟਾਈਮ ਤਾਂ 6 ਬੱਚੇ ਦਾਖਲ ਸੀ ਜੀ ਇਸ ਕਮਰੇ 'ਚ ਜਿਸ ਤੋਂ ਗਏ ਆ ਇਹ। ਇਹ ਏਸੀ ਨੂੰ ਪੱਟ ਕੇ ਉਸ ਤਰ੍ਹਾਂ ਹੀ ਨਿਕਲ ਕੇ ਗਏ ਉੱਥੋਂ ਜੀ।
ਕਦੋਂ ਕਦੋਂ ਗਏ?
ਇਹ ਹੁਣ 27 ਤਰੀਕ ਨੂੰ ਰਾਤ ਨੂੰ ਗਏ ਆ। ਇਸ ਤੋਂ ਪਹਿਲਾਂ ਵੀ ਇੱਕ ਦਿਨ ਪਹਿਲਾਂ ਯਾਨੀ 25 ਤਰੀਕ ਨੂੰ ਰਾਤ ਨੂੰ ਦੋ ਇਸ ਤਰ੍ਹਾਂ ਨਿਕਲ ਕੇ ਗਏ ਆ ਜੀ। ਉਹ ਕਿਸੇ ਹੋਰ ਕਮਰੇ 'ਚ ਗਏ ਨਾ ਨਿਕਲ ਕੇ।
ਤੁਸੀਂ ਕੀ ਮੰਨਦੇ ਹੋ ਕਿ ਇੱਥੇ ਕਿ ਧਿਆਨ ਨਹੀਂ ਦੇ ਰਿਹਾ, ਕੇਅਰ ਨਹੀਂ ਹੋ ਰਹੀ ਜਾਂ ਇੱਥੇ ਇਲਾਜ ਨਹੀਂ ਪ੍ਰੋਪਰ?
ਕੁਛ ਲਾਪਰਵਾਹੀ ਤਾਂ ਹੈਗੀ ਹੈ। ਬਾਕੀ ਜੇ ਹੁਣ ਤੋੜ ਹੀ ਨਹੀਂ ਲੱਗਦੀ ਬੱਚੇ ਨੂੰ, ਜੇ ਉਹਦੇ ਪ੍ਰੋਪਰ ਉਹਨੂੰ ਦਵਾਈ ਉਹਦੇ ਬਰਾਬਰ ਨਾ ਮਿਲੂਗੀ ਤਾਂ ਆਟੋਮੈਟਿਕਲੀ ਹੁੰਦਾ ਹੈ। ਬੱਚਾ ਮੇਰਾ ਵੈਸੇ ਆਪਦੀ ਮਰਜ਼ੀ ਨਾਲ ਆਇਆ ਸੀ ਹੁਣ ਕੀ ਜੀ।
ਨਹੀਂ, ਏਸੀ ਦੀ ਗ੍ਰਿਲ ਪੱਟ ਕੇ ਗਏ ਬਾਹਰ?
ਏਸੀ ਨੂੰ ਖਿੱਚ ਕੇ ਅੰਦਰ ਆ ਜਾਂਦਾ ਆਰਾਮ ਨਾਲ ਉਸ ਤਰ੍ਹਾਂ ਹੀ, ਤੋਂ ਖਾਲੀ ਥਾਂ ਹੋ ਜਾਂਦੀ, ਉਹਦੇ ਨਿਕਲ ਗਏ।
ਇਸ ਸੰਬੰਧੀ ਵਾਈਸ ਚਾਂਸਲਰ ਡਾਕਟਰ ਰਾਜੀਵ ਸੂਦ ਨੇ ਕਿਹਾ ਕਿ ਕੁਝ ਕਮੀਆਂ ਜ਼ਰੂਰ ਨੇ, ਜਿਨ੍ਹਾਂ ਨੂੰ ਜਲਦ ਪੂਰਾ ਕਰ ਲਿਆ ਜਾਵੇਗਾ।
ਉਹਨਾਂ ਨੇ ਕੀ ਕੀਤਾ ਹੈ ਕਿ ਇੱਕ ਆਧ ਜਗ੍ਹਾ ਤਾਂ ਉਹਨਾਂ ਨੇ ਕੈਮਰਾ ਹੀ ਜਿਹੜਾ ਸਰਵੇਲੈਂਸ ਦਾ ਕੈਮਰਾ ਤਾਂ ਉਹੀ ਕੱਟ ਦਿੱਤਾ ਸੀ ਤੇ ਏਅਰ ਕੰਡੀਸ਼ਨ ਜਿਹੜਾ ਲੱਗਿਆ ਹੁੰਦਾ ਹੈ, ਉਹਨੂੰ ਉਹ ਕੱਢ ਕੇ ਉਸ ਰਸਤੇ ਉਹ ਚਲੇ ਗਏ। ਤੇ ਅਸੀਂ ਹੁਣ ਸਾਰੀ ਸਾਡੇ ਐਗਜ਼ੀਕਿਊਟਿਵ ਇੰਜੀਨੀਅਰ ਤੇ ਡਿਪਾਰਟਮੈਂਟ ਹੈ।
ਸਰ, ਉਹਨਾਂ ਦੇ ਪੇਰੈਂਟਸ ਹੈਗਾ ਕਿ ਇੱਥੇ ਜ਼ਿਆਦਾ ਕੇਅਰ ਨਹੀਂ ਹੋ ਰਹੀ, ਬੱਚਿਆਂ ਨੂੰ ਪੂਰਾ ਪ੍ਰੋਪਰ
ਪੇਰੈਂਟਸ ਨਹੀਂ, ਐਸੀ ਕੋਈ ਕੰਪਲੇਂਟ ਨਹੀਂ ਮਿਲੀ ਉਹਨਾਂ ਨੂੰ। ਉਹਨਾਂ ਨੇ ਇੱਕ ਦੋ ਚੀਜ਼ਾਂ ਬੋਲੀਆਂ ਕਿ ਥੋੜਾ ਐਂਟਰਟੇਨਮੈਂਟ ਦਾ ਵੀ ਇੱਥੇ ਕੀਤਾ ਜਾਵੇ, ਤਾਂ ਅਸੀਂ ਉੱਥੇ TV station, TV set.
sir, Security lapse ਵੀ ਹੋ ਸਕਦੀ ਹੈ?
Security lapse, ਦੇਖੋ ਜੀ, ਉੱਥੇ ਸਿਕਿਉਰਿਟੀ ਤਾਂ ਪੂਰੀ ਡਿਪਲੋਇਡ ਹੈ ਸਾਡੀ। ਨਵੀਆਂ ਅਸੀਂ ਸਿਕਿਉਰਿਟੀ ਏਜੰਸੀ ਚੇਂਜ ਕਰ ਦਿੱਤੀ ਉਹ ਹੁਣ ਨਵੀਆਂ ਦੋ ਸਿਕਿਉਰਿਟੀ ਏਜੰਸੀਆਂ ਦਿੱਤੀਆਂ। ਅੱਜ ਸਾਡੀ ਪੂਰੀ ਪੁਲਿਸ ਫੋਰਸ ਨਾਲ ਵੀ ਮੀਟਿੰਗ ਹੋ ਗਈ ਹੈ ਤੇ ਸਿਕਿਉਰਿਟੀ ਦਾ ਜਿਹੜੀ ਪੈਟਰੋਲਿੰਗ ਹੈ, ਅਸੀਂ ਇੱਕ ਚੌਕੀ ਅੰਦਰ ਬਣਵਾ ਦਿੱਤੀ ਹੈ ਹਸਪੀਟਲ ਦੇ। ਤੇ ਇਹ ਸਾਡਾ ਐਗਰੀਮੈਂਟ ਹੋ ਗਿਆ ਕਿ ਸਿਕਿਉਰਿਟੀ ਵੀ ਰਿਵੈਂਪ ਹੋਏਗੀ ਪੁਲਿਸ ਵੀ ਪੂਰਾ ਕੋਆਪਰੇਟ ਕਰ ਰਹੀ ਹੈ ਤੇ ਟ੍ਰੇਨਿੰਗ ਵੀ ਹੋਏਗੀ।
ਉਧਰ ਡੀਐਸਪੀ ਸ਼ਮਸ਼ੇਰ ਸਿੰਘ ਸ਼ਿਕਾਇਤ ਮਿਲਣ ਤੋਂ ਬਾਅਦ ਮੌਕੇ ਤੇ ਪੁੱਜੇ, ਜਿਨ੍ਹਾਂ ਦਾ ਕਹਿਣਾ ਹੈ ਕਿ ਫਰਾਰ ਹੋਏ ਨੌਜਵਾਨਾਂ ਨੂੰ ਜਲਦ ਹੀ ਭਾਲ ਕੇ ਉਹਨਾਂ ਦੇ ਪਰਿਵਾਰਾਂ ਦੇ ਹਵਾਲੇ ਕਰ ਦਿੱਤਾ ਜਾਵੇਗਾ।
ਜਿਹੜਾ ਉੱਥੇ ਇੱਕ ਏਸੀ ਆ, ਉਹਨੂੰ ਜਗ੍ਹਾ ਜਿਹੜਾ ਜੰਗਲ ਵਗੈਰਾ ਲਾਉਣ ਨੂੰ ਅਸੀਂ ਕਿਹਾ ਸੀਗਾ, ਜਿਹੜਾ ਲੱਗੇ ਨੇ। ਅਕਸਰ ਇਹ ਕੋਸ਼ਿਸ਼ ਤਾਂ ਕਰਦੇ ਹੁੰਦੇ ਆ ਸਟਾਰਟ ਸਟਾਰਟ ਤੇ, ਕਿਉਂਕਿ ਥੋੜੀ ਬੰਦਿਸ਼ ਤਾਂ ਲੱਗਦੀ ਹੈ ਨਾ, ਅੱਗੇ ਭੱਜੇ ਫਿਰਦੇ ਆ। ਹੁਣ ਜਿਹੜਾ ਪ੍ਰਬੰਧ ਤਾਂ ਸਾਰਾ ਬਹੁਤ ਠੀਕ ਹੋਇਆ ਹੋਇਆ, ਕੰਮ ਵੀ ਚੰਗਾ, ਭਰਤੀ ਵੀ ਬੜੀ ਹੋ ਗਈ ਆ, ਪਰ ਉਹਨਾਂ ਨੇ ਜਿਹੜਾ ਏਸੀ ਥੋੜ੍ਹਾ ਜਿਹਾ ਪਾਸੇ ਕਰਕੇ ਕਿਤੇ ਉੱਥੋਂ ਨਿਕਲ ਗਏ ਸੀਗੇ। ਆ ਜਾਣਗੇ ਦੁਬਾਰਾ ਜੀ, ਕੋਈ ਗੱਲ ਨਹੀਂ ਆਪਾਂ।
ਸਰ, 2 ਦਿਨ ਪਹਿਲਾਂ ਤਿੰਨ ਬੱਚੇ ਪਹਿਲਾਂ ਵੀ ਭੱਜੇ ਸੀ, ਦੋ ਅੱਜ ਫਿਰ ਪੰਜ ਦੇ ਕਰੀਬ ਜਿਹੜੇ।
ਕੀ ਸਿਕਿਉਰਿਟੀ 'ਚ ਖਾਮੀ ਆਈ ਆ ਜਾਂ ਸੁਰੱਖਿਆ ਪ੍ਰਬੰਧਾਂ 'ਚ ਕੋਈ ਕਮੀ?
ਨਹੀਂ, ਐਕਚੁਅਲੀ ਨਾ ਜੀ, ਉਹ ਸਾਈਡ ਤੇ ਹੈਗਾ ਜਿਹੜਾ ਰੂਮ ਆ, ਉਧਰੋਂ ਐਂਟਰੈਂਸ ਹੋ ਜਾਂਦੀ ਹੈ। ਉਹ ਵੀਸੀ ਸਾਹਿਬ ਨੇ ਵਿਜ਼ਿਟ ਕਰਕੇ ਹੀ ਤਾਂ ਜਿਹੜੇ ਸਾਰੇ ਉਹ ਬੰਦ ਕਰਨ ਨੂੰ ਕਿਹਾ ਇਹਨਾਂ ਨੇ, ਜਦੋਂ ਜਦੋਂ ਵੀਸੀ ਸਾਹਿਬ ਤਾਂ ਹੁਣ ਆਰਡਰ ਹੋ ਗਿਆ।
ਕਿਤੇ ਨਾ ਕਿਤੇ ਹਸਪਤਾਲ ਪ੍ਰਬੰਧਕਾਂ ਵੱਲੋਂ ਥੋੜੀ ਕਮੀ ਸੀ।
ਹਾਂਜੀ, ਵੀਸੀ ਸਾਹਿਬ ਨੇ ਜਿਹੜੀਆਂ ਕਮੀਆਂ ਪੇਸ਼ੀਆਂ ਜਿਹੜੀਆਂ ਅੱਜ ਉਹ ਠੀਕ ਕਰਨ ਦਾ ਕਹਿ ਤਾ, ਕਿਉਂਕਿ ਨਾ ਮੇਨ ਸਿਕਿਉਰਿਟੀ ਤਾਂ ਹੈਗੀ ਆ ਇਹਨਾਂ ਦੀ ਤਾਂ, ਪਰ ਅਸੀਂ ਹੈਲਪ ਦੇ ਤੌਰ ਤੇ ਪੁਲਿਸ ਇਸ ਕਰਕੇ ਲਾਤੀ ਕਿਉਂਕਿ ਉਹ ਵਾਰਸ ਮੰਗਦੇ ਆ, ਤੇ ਜਿਹੜੀਆਂ ਵਾਰਸ ਅਸੀਂ ਕਿਹਾ ਵੀ ਅਸੀਂ ਐਡਮਿਟ ਕਰਾ ਦਾਂਗੇ, ਸਾਡੇ ਵੱਲੋਂ ਕਰ ਲਓ, ਫਾਈਲ ਸਾਡੇ ਵੱਲੋਂ ਭਰ ਲਓ। ਹੁਣ ਪੇਰੈਂਟਸ ਕਈ ਵਾਰ ਗਰੀਬ ਬੰਦੇ ਹੁੰਦੇ ਆ, ਨਹੀਂ ਮਾਂ ਬਾਪ ਰਹਿ ਸਕਦਾ ਕੋਲੇ, ਤਾਂ ਅਸੀਂ ਉਸ ਅਸਿਸਟੈਂਸ ਦੇ ਤੌਰ ਤੇ ਪੁਲਿਸ ਦੇਤੀ ਉਹਨਾਂ ਨੂੰ।
ਸਰ, ਜਿਸ ਤਰ੍ਹਾਂ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਗਈ ਸੀ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾਇਆ ਜਾਵੇ, ਉਹਨਾਂ ਨੂੰ ਆਪਦੇ ਪੱਧਰ ਤੇ ਤੁਸੀਂ ਦਾਖਲ ਵੀ ਕਰਾਇਆ, ਪਰ ਕਿਤੇ ਨਾ ਕਿਤੇ ਉਹਨਾਂ ਦੀ ਸੁਰੱਖਿਆ ਲਈ ਜਾਂ ਉਹਨਾਂ ਦੀ ਕੇਅਰ ਲਈ ਕੋਈ ਇੰਤਜ਼ਾਮ ਨਹੀਂ ਕੀਤੇ ਗਏ, ਉਸ ਨੂੰ ਲੈ ਕੇ?
ਜੀ ਜੀ। ਐਕਚੁਅਲੀ ਨਾ ਜੀ, ਇਹ ਥੋੜਾ ਜਿਹਾ ਇਹ ਕੰਮ ਇੱਥੇ ਹੋਣ ਵਾਲਾ ਸੀਗਾ। ਹੁਣ ਕੈਮਰੇ ਕੋਨੇ ਸਾਰੇ ਚਾਲੂ ਹੋ ਜਾਣੇ ਆ, ਤਾਂ ਸਟਾਰਟ ਹੋ ਗਿਆ ਹੈਗਾ, ਵੀਸੀ ਸਾਹਿਬ ਦੀ ਵਿਜ਼ਿਟ ਹੋ ਗਈ ਆ।
ਉਹ ਕੈਮਰਾ ਵੀ ਦੱਸਿਆ ਉਹਨਾਂ ਨੇ ਕੱਟਤਾ ਸਿਕਿਉਰਿਟੀ ਵਾਲੇ।
ਕੈਮਰੇ ਇੱਥੇ ਕਾਫੀ ਇੱਥੋਂ ਦੇ ਚੱਲਦੇ ਨਹੀਂ, ਵੀਸੀ ਸਾਹਿਬ ਨੇ ਮੈਨੂੰ ਦੱਸੀ ਗੱਲ ਵੀ ਜਿਹੜੇ ਕੈਮਰੇ ਕੱਟ ਹੁੰਦੇ ਆ ਇੱਥੇ ਚੋਰ ਜਿਹੜੇ ਜੀ, ਤੇ ਉਹਦੇ ਸੰਬੰਧ ਚ ਅਸੀਂ ਹੁਣ ਇੱਕ ਮੀਟਿੰਗ ਰੱਖੀ ਹੈ ਫਿਰ ਸ਼ਾਮ ਨੂੰ ਵਿਜ਼ਿਟ ਹੋ ਕੇ ਜਿੰਨੀਆਂ ਐਂਟਰੀ ਐਗਜ਼ਿਟ ਹੈ ਉਹਨਾਂ ਤੇ ਨਿਗਾਹ ਰੱਖ ਕੇ ਤੇ ਸਿਕਿਉਰਿਟੀ ਪ੍ਰੋਪਰ ਕੀਤੀ ਜਾਊਗੀ।